ਹਾਂਜੀ, ਹਰ ਸ਼ੈ ਕਮਾਲ ਦਾਤਾ, ਇਹ ਵੀ ਕਮਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਪਾਂ ਅਕਸਰ ਹੀ ਇਹ ਗੱਲ ਕਰੀਦੀ ਆ ਕਿ ਸਾਡੇ ਆਲੇ ਦੁਆਲੇ ਜੋ ਵੀ ਚੀਜ਼ ਉੱਗੀ ਹੋਈ ਆ, ਉਹ ਪਰਮਾਤਮਾ ਨੇ ਸਾਡੇ ਲਈ, ਇਨਸਾਨਾਂ ਦੇ ਲਈ ਪੈਦਾ ਕੀਤੀ ਆ। ਆਹ ਅੱਕ ਦਾ ਬੂਟਾ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਅਕਸਰ ਹੀ ਕਿਹਾ ਜਾਂਦਾ ਸੀ ਕਿ ਇਹਦੇ ਨੇੜੇ ਨਹੀਂ ਜਾਣਾ, ਇਹਦਾ ਜਿਹੜਾ ਇਹ ਦੁੱਧ ਆ ਇਹ ਜ਼ਹਿਰ ਹੁੰਦੀ ਆ, ਇਹਦੇ ਨਾਲ ਬੰਦਾ ਮਰ ਜਾਂਦਾ। ਪਰ ਇਸ ਬਜ਼ੁਰਗ ਨੇ ਜਿਹੜੀ ਦਵਾਈ ਬਣਾਈ ਆ, ਫਟਕੜੀ ਦੇ ਵਿੱਚ ਅੱਕ ਦਾ ਦੁੱਧ ਮਿਲਾ ਕੇ, ਇਹ ਕਹਿੰਦੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਬੁਖਾਰ ਆ ਉਹਦੇ ਵਾਸਤੇ ਦਵਾਈ ਹੁੰਦੀ ਆ। ਖੈਰ, ਆਪਾਂ ਇਸ ਦਵਾਈ ਦੇ ਕਰਕੇ ਵੀਡੀਓ ਨਹੀਂ ਪਾਈ, ਆਪਾਂ ਵੀਡੀਓ ਸਿਰਫ ਇਸ ਕਰਕੇ ਪਾਉਂਦੇ ਆ ਕਿ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦੀ ਸਾਨੂੰ ਜਾਣਕਾਰੀ ਨਹੀਂ ਹੈਗੀ। ਸਾਡੇ ਆਲੇ ਦੁਆਲੇ ਉੱਗਿਆ ਹੋਇਆ ਇੱਕ ਛੋਟਾ ਜਿਹਾ ਘਾਹ, ਉਹ ਵੀ ਆਪਣੇ ਆਪ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਗੁਣ ਲੁਕੋਈ ਬੈਠਾ ਹੋਣਾ। ਸੋ ਸਾਨੂੰ ਨਹੀਂ ਪਤਾ, ਇਸ ਕਰਕੇ ਅਸੀਂ ਇਹ ਨਹੀਂ ਕਹਿ ਸਕਦੇ ਵੀ ਕੋਈ ਵੀ ਜਿਹੜੀ ਸ਼ੈ ਆ, ਕੋਈ ਵੀ ਜਿਹੜੀ ਚੀਜ਼ ਆ, ਉਹ ਪਰਮਾਤਮਾ ਨੇ ਐਵੇਂ ਹੀ ਬਣਾਈ ਆ। ਸੋ ਪਰਮਾਤਮਾ ਦੇ ਦਰ ਦੇ ਉੱਤੇ ਕੋਈ ਵੀ ਚੀਜ਼ ਫਜ਼ੂਲ ਨਹੀਂ ਹੈਗੀ, ਹਰ ਸ਼ੈ ਆਪਣਾ ਕੋਈ ਨਾ ਕੋਈ ਗੁਣ ਜ਼ਰੂਰ ਰੱਖਦੀ ਆ। ਇਸੇ ਕਰਕੇ ਆਪਾਂ ਕਹੀਦਾ ਕਿ ਰੇਤ ਦਾ ਇੱਕ ਛੋਟਾ ਜਿਹਾ ਕਿਣਕਾ ਵੀ ਆਪਣਾ ਵਜੂਦ ਰੱਖਦਾ ਤੇ ਉਹਦੇ ਹੋਣ ਦਾ ਵੀ ਕੋਈ ਨਾ ਕੋਈ ਕਾਰਨ ਹੈ। ਸੋ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਬੜੀਆਂ ਅਚਰਜ ਨੇ। ਪਰਮਾਤਮਾ ਨੇ ਇਸ ਜ਼ਿੰਦਗੀ ਨੂੰ, ਇਸ ਦੁਨੀਆ ਨੂੰ ਬਹੁਤ ਖੂਬਸੂਰਤ ਬਣਾਇਆ। ਬਹੁਤ ਸਾਰੇ ਰੰਗਾਂ ਦੇ ਨਾਲ ਪਰਮਾਤਮਾ ਨੇ ਇਸ ਧਰਤੀ ਨੂੰ ਸਜਾ ਕੇ ਰੱਖਿਆ। ਤੁਸੀਂ ਆਪਣਾ ਭਰੋਸਾ ਪੱਕਾ ਕਰੋ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਭਰੋਸਾ ਰੱਖੋ, ਉਹਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।